ਯਾਰ ਬਣ ਨਹੀਂ ਰਿਹਾ ਕੁਛ, ਦੋ ਹਜ਼ਾਰ ਇੱਕੀ ਆ ਗਿਆ, ਦੋ ਹਜ਼ਾਰ ਸੋਲਾਂ ਦਾ ਲੱਗਿਆ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਨਾ, ਨਹੀਂ ਬਣ ਰਿਹਾ ਕੁਛ ਬਾਈ, ਆਪਣੀ ਉਮਰ ਵੀ ਉਸ ਹਿਸਾਬ ਨਾਲ ਚੌਵੀ ਪੱਚੀ ਸਾਲ ਦੀ ਉਮਰ ਹੋ ਗਈ ਵੀ ਆਪਣਾ ਘਰ ਪਰਿਵਾਰ ਵੀ ਦੇਖਣਾ, ਬਾਹਰ ਜਾਣ ਦਾ ਆਪਣੇ ਕੋਲੇ ਆਪਸ਼ਨ ਨਹੀਂ ਹੈਗਾ।
ਬਿਲਕੁਲ ਜੀ।
ਚਲੋ ਫਿਰ ਉਹ ਚੀਜ਼ ਦੇ ਵਿੱਚੋਂ ਨਿਕਲ ਕੇ ਮੈਂ ਸੋਚਿਆ ਇੰਸਟੀਚਿਊਟ ਆਈਲੈਟਸ ਓਪਨ ਕਰਦੇ ਹਾਂ।
ਹਾਂਜੀ।
ਫਿਰ ਇੱਕ ਕਿਸੇ ਮੇਰੇ ਮਿੱਤਰ ਨੇ ਸਲਾਹ ਦਿੱਤੀ, ਉਹ ਕਹਿੰਦਾ ਯਾਰ ਵੀਰ ਦੇਖ, ਕਹਿੰਦਾ ਤੇਰੇ ਕੋਲੇ ਪੋਟੈਂਸ਼ੀਅਲ ਆ, ਟੈਲੈਂਟ ਆ, ਤੂੰ ਆਈਲੈਟਸ ਵੀ ਵਧੀਆ ਪੜ੍ਹਾਏਂਗਾ, ਵਧੀਆ ਕੰਮ ਤੋਰ ਲੇਗਾ, ਪਰ ਕਹਿੰਦਾ ਜਿਹੜਾ ਕੰਪੀਟੀਟਿਵ ਐਗਜ਼ਾਮ ਦਾ ਕੋਚਿੰਗ ਇੰਸਟੀਚਿਊਟ ਆ, ਤੂੰ ਨਿਗਾਹ ਮਾਰ ਕੇ ਦੇਖ, ਆਪਣੇ ਰੋਪੜ 'ਚ ਕਿਤੇ ਹੈ ਹੀ ਨਹੀਂ।
ਹਾਂਜੀ। ਹਾਂਜੀ। ਨਾਲੇ ਇਹ ਲੌਂਗ ਟਾਈਮ ਚੀਜ਼ ਆਈਲੈਟਸ ਕਦੇ ਵੱਧ ਹੋ ਜਾਂਦੀ, ਕਦੇ ਘੱਟ ਜਾਂਦਾ।
ਭਾਜੀ ਲੌਂਗ ਟਾਈਮ ਵੀ ਇਹ ਹੁਣ ਹੋ ਗਿਆ, ਚਲੋ ਹੁਣ ਦੀ ਸਰਕਾਰ ਨੇ ਕਹਿ ਤਾ ਵੀ ਅਸੀਂ ਹਰ ਸਾਲ ਨੌਕਰੀਆਂ ਦੇਵਾਂਗੇ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਲੈਕਸ਼ਨਾਂ ਦੇ ਸਾਲ 'ਚ ਜਾ ਕੇ ਨੌਕਰੀਆਂ ਆਉਂਦੀਆਂ ਸੀਗੀਆਂ।
ਹਾਂਜੀ। ਬਿਲਕੁਲ ਬਿਲਕੁਲ।
ਤਾਂ ਉਸ ਟਾਈਮ ਮੈਂ ਸੋਚਿਆ ਵੀ ਹਾਂ ਚਲੋ, ਮੈਂ ਥੋੜ੍ਹੀ ਰਿਸਰਚ ਕੀਤੀ, ਸਾਡੇ ਸ਼ਹਿਰ ਦੇ ਵਿੱਚ ਦੋ ਇੰਸਟੀਚਿਊਟ ਸੀਗੇ, ਉਹਨਾਂ ਦਾ ਵੀ ਰਿਜ਼ਲਟ ਨਹੀਂ ਸੀਗਾ ਕੁਛ।
ਹਾਂਜੀ।
ਮਿਹਨਤ ਕਰਨ ਵਾਲੇ ਹੈਗੇ ਆ ਬੰਦੇ ਸਾਰੇ, ਬਟ ਉਸ ਲੈਵਲ ਦਾ ਇੰਸਟੀਚਿਊਟ ਨਹੀਂ ਕਿਸੇ ਕਿਤੇ ਸੀਗਾ। ਮੈਂ ਮੀਨਵਾਈਲ ਮੈਂ ਥੋੜ੍ਹਾ ਜਿਹਾ ਬੈਕ ਪਿੱਛੇ ਚੰਡੀਗੜ੍ਹ ਦੋ ਕੁ ਇੰਸਟੀਚਿਊਟਾਂ 'ਚ ਪੜ੍ਹਾਇਆ ਹੋਇਆ ਸੀਗਾ, ਪੜ੍ਹਾਉਣ ਦਾ ਐਕਸਪੀਰੀਅੰਸ ਸੀਗਾ ਕੰਪੀਟੀਟਿਵ ਵਾਲਿਆਂ ਨੂੰ।
ਅੱਛਾ ਜੀ। ਪਹਿਲਾਂ, ਇਸ ਤੋਂ ਪਹਿਲਾਂ।
ਹਾਂ, ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਮੈਂ ਜਦੋਂ ਮੋਹਾਲੀ ਰਹਿੰਦਾ ਸੀ।